ਦੇਖੋ, ਪਹਿਲਾਂ ਤਾਂ ਸਾਡੇ ਅੱਜ ਆਮ ਆਦਮੀ ਆ ਔਰ ਸਭ ਨਾਲੋਂ ਵੱਡੀ ਗੱਲ ਅੱਜ ਪੰਜਾਬ ਦੀ ਮਾਂ ਬੋਲੀ ਦਾ ਜੋ ਅੱਜ ਸਾਨੂੰ ਘਾਟਾ ਪਿਆ ਵਾ ਪਾਤਰ ਸਾਹਿਬ ਦਾ, ਮੈਂ ਸਮਝਦਾ ਵੀ ਉਹਦੇ ਨਾਲ ਸਾਡਾ ਅੱਜ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਉਹ ਰੱਬ ਨੂੰ ਪਿਆਰੇ ਹੋ ਗਏ।
ਅਸੀਂ ਆਮ ਆਦਮੀ ਹਾਂ।
ਅਸੀਂ ਬਹੁਤ ਪਹਿਲਾਂ ਆਉਣਾ ਸੀਗਾ ਲੌ ਲਸ਼ਕਰ ਨਾਲ, ਪਰ ਉਹ ਉਹਨਾਂ ਦੀ ਖਬਰ ਸੁਣਦੇ ਸਾਰ ਸਾਡੇ ਅੱਜ ਸੀ ਐਮ ਸਾਹਿਬ ਵੀ ਇਸੇ ਕਰਕੇ ਆਏ ਆ। ਇਸ ਕਰਕੇ ਅਸੀਂ ਸਾਰਾ ਪ੍ਰੋਗਰਾਮ ਜਿਹੜਾ ਉਹ ਚੇਂਜ ਕਰਕੇ ਸਿੰਪਲ ਤੌਰ 'ਤੇ ਮੈਂ ਆਪਣੇ ਸਾਥੀਆਂ ਨਾਲ, ਐਮ ਐਲ ਏ ਸਾਥੀ ਅਤੇ ਪੰਜ ਬੰਦੇ ਅਸੀਂ ਫੈਮਿਲੀ ਦੇ ਆ ਕੇ ਇੱਥੇ ਸਿੰਪਲ ਕਾਗਜ਼ ਫਾਈਲ ਕਰਕੇ ਚੱਲੇ ਹਾਂ। ਔਰ ਅੱਜ ਇਹ ਗੱਲ ਦਾ ਵੀ ਤਹੱਈਆ ਕਰਕੇ ਚੱਲੇ ਹਾਂ ਕਿ ਭਗਤ ਸਿੰਘ ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਅੱਜ ਉਪਰਾਲਾ ਕਰਕੇ ਚੱਲੇ ਆ ਇੱਥੋਂ ਪੇਪਰ ਫਾਈਲ ਕਰਕੇ ਲੋਕਾਂ ਦੀ ਕਚਹਿਰੀ 'ਚ ਜਾਣਾ, ਲੋਕਾਂ ਦੇ ਫਤਵੇ ਤੋਂ ਬਾਅਦ ਲੁਧਿਆਣੇ ਦੀ ਸੇਵਾ ਕਰਨੀ ਆ ਔਰ ਲੁਧਿਆਣੇ ਦੇ ਲੋਕਾਂ ਦਾ ਜੋ ਬਣਦਾ ਹੱਕ ਆ ਉਹਦੇ ਹੱਕ ਦੀ ਲੜਾਈ ਲੜਨੀ ਆ।
ਇੱਕ ਬੈਂਸ ਬੈਂਸ ਸ਼ਾਮਲ ਹੋ ਗਏ ਆ ਬ੍ਰਦਰ ਆਮ ਆਦਮੀ ਆਪਣਾ ਕਾਂਗਰਸ ਪਾਰਟੀ ਚ।
ਕਹਿੰਦੇ ਹੁਣ ਕਾਂਗਰਸ ਬ੍ਰਦਰ ਬਣ ਗਏ, ਕਹਿੰਦੇ ਸਾਡੀ ਜਿੱਤ ਪੱਕੀ ਹੈ।
ਦੇਖੋ, ਮਹੱਲਿਆ ਮਹੱਲੇ ਦੀ ਰਾਜਨੀਤੀ ਖਤਮ ਹੋ ਚੁੱਕੀ, ਦਿੱਲੀ ਦਾ ਕੰਮ ਆ। ਜਿਨ੍ਹਾਂ 'ਚ ਸ਼ਾਮਲ ਹੋਏ ਆ ਉਹ ਦਸ ਸਾਲ ਪਹਿਲਾਂ ਉਹਨਾਂ ਦੇ ਉਸੇ ਪਾਰਟੀ ਦਾ ਇੱਕ ਕੈਂਡੀਡੇਟ ਉਹ ਲੁਧਿਆਣੇ ਦੀ ਆਵਾਜ਼ ਨਹੀਂ ਚੱਕ ਕੇ ਗਿਆ, ਇਹ ਕੀ ਕਰੂਗੇ ਹੁਣ? ਜਲੰਧਰ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਆ ਇੱਥੇ ਲੁਧਿਆਣੇ ਅੱਜ ਕਾਂਗਰਸ 'ਚ ਸ਼ਾਮਲ ਹੋ ਗਏ। ਇਹ ਮਹੱਲੇ ਦੀਆਂ ਰਾਜਨੀਤੀਆਂ ਲੋਕ ਜਾਣਦੇ ਆ। ਇਹ ਦਿੱਲੀ ਦਾ, ਲੁਧਿਆਣੇ ਤੇ ਪੰਜਾਬ ਦੀ ਆਵਾਜ਼ ਆ। ਤੇਰਾਂ ਜ਼ੀਰੋ ਹੋਣ ਜਾ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ।
ਬਿੱਟੂ ਨੇ ਕਿਹਾ ਕਿ ਰੇਪ ਦੇ ਆਰੋਪ ਲੱਗੇ ਨੇ ਦੋਵਾਂ ਦੋਵਾਂ ਤੇ ਬੈਂਸ ਬੰਧੂਆਂ।
ਦੇਖੋ, ਜਿਹੜਾ ਵਿਰੋਧ ਹੋਇਆ ਵਾ ਉਹ ਜ਼ਖਮ ਨੇ ਪੰਜਾਬ ਦੇ ਤੇ ਪੰਜਾਬੀਆਂ ਨੂੰ ਦਿੱਤੇ ਜ਼ਖਮ ਕਾਂਗਰਸ ਵੱਲੋਂ। ਇਹ ਜ਼ਖਮ ਭਰੇ ਨਹੀਂ ਇਹਨਾਂ ਲੋਕਾਂ ਨੇ। ਦੇਖੋ, ਇਹਨਾਂ ਦਾ ਕੰਮ ਆ ਪਹਿਲਾਂ ਕਰ ਲਓ ਫਿਰ ਮਾਫੀ ਮੰਗ ਲਓ। ਇਹ ਕੀ ਕੰਮ ਆ? ਜਿਹੜਾ ਭਾਈਚਾਰੇ ਨੂੰ ਅਗਲੇ ਨੂੰ ਠੇਸ ਪਹੁੰਚਦੀ ਆ, ਕਿਉਂ ਨਾ ਚਰਚ ਬਣੂਗੀ, ਕਿਉਂ ਨਾ ਮੰਦਿਰ ਬਣੂਗਾ, ਕਿਉਂ ਨਾ ਗੁਰਦੁਆਰਾ ਬਣੂਗਾ, ਕਿਉਂ ਨਾ ਮਸਜਿਦ ਬਣੂਗੀ। ਇਹ ਆਮ ਆਦਮੀ ਪਾਰਟੀ ਆ, ਇਹ ਸਾਰਿਆਂ ਦੇ ਧਰਮਾਂ ਦਾ ਕਦਰ ਕਰਕੇ ਔਰ ਮੁੱਠੀ ਬੰਨ੍ਹ ਕੇ ਹਰ ਧਰਮ ਦੀ ਰਿਸਪੈਕਟ ਕਰਦੀ।
ਰਾਜਾ ਰਾਜਾ ਵੜਿੰਗ ਸਮਰਥਕ।